ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦਾ ਦਿਨ 6 ਪੋਹ। ਕਲਗੀਧਰ ਪਿਤਾ ਮਹਾਰਾਜ ਜੀ ਨੇ ਜਦੋਂ ਸ਼੍ਰੀ ਆਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਏ, ਕੀ ਕੀ ਕਾਰਨ ਰਹੇ ਉਸ ਸਮੇਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਲ੍ਹਾ ਕਿਉਂ ਛੱਡਿਆ, ਮਹਾਰਾਜ ਜੀ ਦਾ ਹੁਕਮ ਕੀ ਸੀ, ਸਿੰਘਾਂ ਨੇ ਕੀ ਕਿਹਾ, ਕਿਸ ਤਰ੍ਹਾਂ ਅਖੀਰ ਮਹਾਰਾਜ ਇਸ ਨਿਰਣੇ ਤੇ ਪਹੁੰਚੇ ਕਿ ਆਪਾਂ ਕਿਲ੍ਹਾ ਛੱਡ ਕੇ ਚਲੇ ਜਾਣਾ ਹੈ। ਕਿਉਂਕਿ ਆਨੰਦਪੁਰ ਸਾਹਿਬ ਦੀ ਉਹ ਧਰਤ ਜੋ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਸੇ ਸਮੇਂ, ਆਪਾਂ ਜਾਣਦੇ ਹਾਂ ਕਿ ਉਹ ਜਗ੍ਹਾ ਮੁੱਲ ਖਰੀਦ ਕੇ ਮਹਾਰਾਜ ਜੀ ਨੇ ਉੱਥੇ ਆਪਣੇ ਮਾਤਾ ਜੀ ਮਾਤਾ ਨਾਨਕੀ ਜੀ ਦੇ ਨਾਮ ਤੇ ਉਹ ਨਗਰ ਵਸਾਇਆ, ਚੱਕ ਨਾਨਕੀ। ਕੁਛ ਕੁ ਪਿੰਡਾਂ ਦੀ ਜਗ੍ਹਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਅਦ ਦੇ ਵਿੱਚ ਖਰੀਦੀ, ਜਦੋਂ ਪਹਿਲਾ ਯੁੱਧ ਭੰਗਾਣੀ ਦਾ ਮਹਾਰਾਜ ਜੀ ਜਿੱਤ ਕੇ ਆਉਂਦੇ ਨੇ। ਆਨੰਦਪੁਰ ਸਾਹਿਬ ਦੇ ਕਿਲ੍ਹੇ ਦੀ ਉਸਾਰੀ ਹੁੰਦੀ ਹੈ। ਆਨੰਦਪੁਰ ਸਾਹਿਬ ਦੇ ਵਿੱਚ ਰਹਿੰਦਿਆਂ ਕਲਗੀਧਰ ਪਿਤਾ ਮਹਾਰਾਜ ਜੀ ਨੇ ਜਿੱਥੇ ਗੁਰੂ ਪਿਤਾ ਦੀਆਂ ਬਖਸ਼ਿਸ਼ਾਂ ਮਾਣੀਆਂ, ਉਥੇ ਉਹ ਸਮਾਂ ਵੀ ਆਇਆ ਜਦੋਂ ਪਿਤਾ ਗੁਰਦੇਵ ਦਾ ਸੀਸ ਗੁਰੂ ਪਾਤਸ਼ਾਹ ਮਹਾਰਾਜ ਜਦੋਂ ਗੁਰਤਾ ਗੱਦੀ ਦੇ ਉੱਪਰ ਬਹਿੰਦੇ ਨੇ, ਉਹਨਾਂ ਨੂੰ ਨਜ਼ਰਾਨੇ ਦੇ ਵਿੱਚ ਮਿਲਦਾ ਏ ਸਭ ਤੋਂ ਪਹਿਲੀ ਭੇਟਾ ਉਹੀ ਆਨੰਦਪੁਰ ਸਾਹਿਬ ਦੀ ਧਰਤ, ਜਿਸ ਜਗ੍ਹਾ ਤੇ ਮਹਾਰਾਜ ਜੀ ਨੇ ਆਪਣੇ ਪਿਤਾ ਗੁਰਦੇਵ ਦਾ ਸੰਸਕਾਰ ਕੀਤਾ ਏ। ਆਪਾਂ ਦਰਸ਼ਨ ਕਰਦੇ ਹਾਂ। ਸੀਸਗੰਜ ਸਾਹਿਬ ਇੱਕ ਦਿੱਲੀ ਦੇ ਵਿੱਚ ਹੈ, ਜਿੱਥੇ ਮਹਾਰਾਜ ਜੀ ਦਾ ਅਸਥਾਨ ਬਣਿਆ ਹੋਇਆ ਏ, ਔਰ ਇੱਕ ਆਨੰਦਪੁਰ ਸਾਹਿਬ ਵਿੱਚ ਹੈ। ਆਨੰਦਪੁਰ ਸਾਹਿਬ ਨੂੰ ਲੰਬਾ ਘੇਰਾ ਪਿਆ ਰਿਹਾ ਲਗਭਗ 7 ਮਹੀਨੇ, ਕਿਉਂਕਿ ਪਹਾੜੀ ਰਾਜੇ ਤੇ ਮੁਗਲ ਫੌਜਾਂ ਇਹਨਾਂ ਨੇ ਰਲ ਮਿਲ ਕੇ ਉਸ ਕਿਲ੍ਹੇ ਨੂੰ ਘੇਰਾ ਪਾਇਆ ਕਿ ਅਸੀਂ ਗੁਰੂ ਸਾਹਿਬ ਨੂੰ ਇਸ ਜਗ੍ਹਾ ਤੋਂ ਖਦੇੜ ਦਈਏ ਜਾਂ ਉਹਨਾਂ ਨੂੰ ਫੜ ਲਈਏ ਜਾਂ ਉਹਨਾਂ ਨੂੰ ਮਾਰ ਮੁਕਾਈਏ। ਪਰ ਉਹ ਇਸ ਦੇ ਵਿੱਚ ਸਫਲ ਨਾ ਹੋ ਪਾਏ। ਜਦੋਂ ਸਫਲ ਨਾ ਹੋਏ, ਅਖੀਰ ਉਹਨਾਂ ਨੇ ਵੇਖਿਆ ਕਿ ਗੁਰੂ ਸਾਹਿਬ ਨਾ ਤੇ ਕਿਸੇ ਦਾ ਭੈ ਮੰਨਦੇ ਨੇ, ਨਾ ਹੀ ਕਿਸੇ ਲਾਲਚ ਦੇ ਵਿੱਚ ਆ ਕੇ ਐਸਾ ਕਰ ਸਕਦੇ ਨੇ। ਉਹਨਾਂ ਨੂੰ ਪਤਾ ਸੀ ਕਿ ਜਿਵੇਂ ਪਿਤਾ ਗੁਰਦੇਵ ਨੂੰ ਇਹਨਾਂ ਨੇ ਭੇਜਿਆ, ਜਦੋਂ ਕੋਈ ਇਹਨਾਂ ਦੇ ਸ਼ਰਨ ਦੇ ਵਿੱਚ ਜਾਂਦਾ ਏ, ਨਿਮਰਤਾ ਦੇ ਨਾਲ ਜਾਂਦਾ ਏ, ਤੇ ਫਿਰ ਉਹਨਾਂ ਦਾ ਇਹ ਪੱਖ ਰੱਖਦੇ ਨੇ, ਉਹਨਾਂ ਦੀ ਗੱਲ ਸੁਣ ਲੈਂਦੇ ਨੇ।
ਹੁਣ ਇਹਨਾਂ ਨੇ ਝੂਠਿਆਂ ਨੇ ਕੀ ਕੀਤਾ ਹੈ? ਆਟੇ ਦੀ ਗਊ ਬਣਾਈ, ਕੁਰਾਨ ਸ਼ਰੀਫ ਦੀ ਆਇਤ ਲਈ, ਉਹਦੇ ਉੱਪਰ ਹੱਥ ਰੱਖ ਕੇ ਇਹਨਾਂ ਨੇ ਝੂਠੀਆਂ ਕਸਮਾਂ, ਵਾਅਦੇ, ਸਹੁੰਆਂ ਖਾਧੀਆਂ ਕਿ ਅਸੀਂ ਇਹ ਕਿਲ੍ਹਾ ਛੱਡ ਜਾਵਾਂ, ਇਹ ਕਿਲ੍ਹਾ ਤੁਸੀਂ ਛੱਡ ਦਿਓ, ਅਸੀਂ ਤੁਹਾਡੇ ਉੱਪਰ ਹਮਲਾ ਨਹੀਂ ਕਰਾਂਗੇ, ਸਾਡੀ ਵੀ ਰਹਿ ਆ ਜਾਵੇਗੀ, ਕਿਉਂਕਿ ਇੰਨਾ ਲੰਬਾ ਸਮਾਂ ਘੇਰੇ ਨੂੰ ਹੋ ਗਿਆ ਏ। ਅਸੀਂ ਪਿੱਛੇ ਜਾ ਕੇ ਅਸੀਂ ਕੀ ਜਵਾਬ ਦੇਵਾਂਗੇ, ਅਸੀਂ ਕੀ ਮੂੰਹ ਵਿਖਾਵਾਂਗੇ, ਤੇ ਕਿਰਪਾ ਕਰਕੇ ਸਾਡੀ ਬੇਨਤੀ ਮੰਨ ਲਓ। ਪਰ ਮਹਾਰਾਜ ਜੀ ਤੇ ਜਾਣਦੇ ਸੀ, ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਦੋ ਵਾਰ ਧੋਖਾ ਦੇ ਚੁੱਕੇ ਨੇ। ਜਦੋਂ ਮਹਾਰਾਜ ਪਹਿਲਾਂ ਵੀ ਇਹਨਾਂ ਦੇ ਕਹਿਣ ਤੇ ਕੀਰਤਪੁਰ ਸਾਹਿਬ ਜਾਂਦੇ ਨੇ, ਜਦੋਂ ਭੰਗਾਣੀ ਦਾ ਯੁੱਧ ਹੁੰਦਾ ਏ, ਦੂਸਰੀ ਵਾਰ ਜਦੋਂ ਨਿਰਮੋਹਗੜ੍ਹ ਮਹਾਰਾਜ ਜਾਂਦੇ ਨੇ, ਜਿਹੜੀ ਨਿਰਮੋਹਗੜ੍ਹ ਦੀ ਜੰਗ ਹੁੰਦੀ ਏ ਉਹਦੇ ਵਿੱਚ ਵੀ। ਪਰ ਹੁਣ ਇਹ ਫੇਰ ਸਹੁੰਆਂ ਖਾ ਰਹੇ ਨੇ ਕਿ ਤੁਸੀਂ ਕਿਲ੍ਹਾ ਛੱਡ ਜਾਓ, ਅਸੀਂ ਤੁਹਾਡੇ ਉੱਪਰ ਹਮਲਾ ਨਹੀਂ ਕਰਾਂਗੇ। ਮਹਾਰਾਜ ਜਾਣਦੇ ਨੇ ਇਸ ਗੱਲ ਨੂੰ, ਪਰ ਹੁਣ ਜਿਹੜੇ ਸਿੰਘ ਨੇ ਅੰਦਰ, ਬੜਾ ਲੰਬਾ ਸਮਾਂ ਘੇਰੇ ਨੂੰ ਹੋ ਗਿਆ, ਭੁੱਖੇ ਪਿਆਸੇ ਜਿੱਥੇ ਉਹ ਨੇ, ਉੱਥੇ ਬਾਹਰ ਇਹਨਾਂ ਦੀਆਂ ਫੌਜਾਂ ਵੀ, ਉਹਨਾਂ ਦਾ ਵੀ ਇਹੀ ਹਾਲ ਹੈ, ਕਿਉਂਕਿ ਠੰਡ ਦੇ ਦਿਨ ਆ ਗਏ, ਏਡਾ ਲੰਬਾ ਘੇਰਾ, ਇਹਨਾਂ ਦੇ ਵੀ ਬਾਹਰ ਬੜੀ ਮੰਦੀ ਹਾਲ ਏ। ਫੌਜਾਂ ਦੇ ਵਿੱਚ ਜਦੋਂ ਬੰਦੇ ਮਰਨੇ, ਬਿਮਾਰੀ ਫੈਲਣੀ ਸ਼ੁਰੂ ਹੋ ਗਈ, ਹੁਣ ਇਹ ਵੀ ਜ਼ਿਆਦਾ ਲੰਬਾ ਸਮਾਂ ਰੁਕ ਨਹੀਂ ਸੀ ਸਕਦੇ। ਮਹਾਰਾਜ ਜੀ ਨੇ ਆਪਣੇ ਸਿੰਘਾਂ ਨੂੰ ਕਿਹਾ ਕਿ ਭਾਈ ਕੁਝ ਦਿਨ ਹੋਰ ਰੁਕ ਜਾਓ, ਇਹ ਘੇਰਾ ਟੁੱਟ ਜਾਣਾ ਏ, ਇਹਨਾਂ ਨੇ ਚਲੇ ਜਾਣਾ ਏ। ਪਰ ਜਿਹੜੇ ਸਿੰਘ ਸੀ, ਉਹਨਾਂ ਨੇ ਜਿੱਥੇ ਸਾਰਿਆਂ ਨੇ ਰਲ ਮਿਲ ਕੇ ਮਾਤਾ ਜੀ ਦੇ ਕੋਲ ਜਾਣਾ ਕੀਤਾ ਕਿ ਮਾਤਾ ਜੀ, ਇਸ ਤਰ੍ਹਾਂ ਭੁੱਖੇ ਪਿਆਸੇ ਮਰਨ ਨਾਲੋਂ ਚੰਗਾ ਹੈ ਆਪਾਂ ਬਾਹਰ ਨਿਕਲ ਜਾਈਏ। ਕੁਝ ਸਿੰਘ ਕਹਿੰਦੇ ਗਏ ਵੀ, ਲੜ ਕੇ ਜੂਝ ਕੇ ਸ਼ਹੀਦ ਵੀ ਹੋਏ, ਕੁਝ ਸਿੰਘ ਅੰਦਰ ਵੀ ਰਹੇ। ਮਹਾਰਾਜ ਜੀ ਨੇ ਇਹ ਫੈਸਲਾ ਫਿਰ ਕੀਤਾ, ਸਿੰਘਾਂ ਨੂੰ ਕਿਹਾ ਕਿ ਭਾਈ ਬੁਰੀ ਹੋਤ ਤੁਮਰੇ ਸਿਰ ਆਈ, ਕਹਿੰਦੇ ਜੇ ਬੁਰੀ ਹੋਵੇਗੀ ਤੇ ਫਿਰ ਉਹ ਤੁਹਾਡੇ ਸਿਰ ਬਸਿਰ ਹੈ, ਕਿਉਂਕਿ ਮਾਲਕ ਨੇ ਜਦੋਂ ਕਿਲ੍ਹਾ ਛੱਡਿਆ ਤੇ ਉਹਨਾਂ ਨੇ ਇਸ ਗੱਲ ਨੂੰ ਮੁੱਖ ਰੱਖਦਿਆਂ ਉਹਨਾਂ ਦੀ ਕੁਰਾਨ ਸ਼ਰੀਫ ਕਿ ਪਰਮੇਸ਼ਰ ਦਾ ਨਾਮ ਹੈ, ਪਰਮੇਸ਼ਰ ਨੂੰ, ਖੁਦਾ ਨੂੰ ਹਾਜ਼ਰ ਨਾਜ਼ਰ ਮੰਨਦਿਆਂ ਮਾਲਕ ਨੇ ਉਹ ਕਿਲ੍ਹਾ ਛੱਡਣ ਦਾ ਪ੍ਰਣ ਕੀਤਾ। ਮਾਲਕ ਨੂੰ ਉਹਨਾਂ ਦੀਆਂ ਸਹੁੰਆਂ ਦੇ ਉੱਪਰ ਭਰੋਸਾ ਨਹੀਂ ਸੀ, ਪਰ ਉਹਨਾਂ ਨੇ ਪਰਮੇਸ਼ਰ ਦੇ ਨਾਮ ਨੂੰ, ਉਹਨਾਂ ਦੇ ਧਾਰਮਿਕ ਗ੍ਰੰਥ ਨੂੰ ਜਿਸ ਨੂੰ ਉਹ ਮੰਨਦੇ, ਮਹਾਰਾਜ ਕਹਿੰਦੇ ਠੀਕ ਆ, ਅਸੀਂ ਕਿਲ੍ਹਾ ਛੱਡ ਜਾਵਾਂਗੇ। ਪਰ ਸੱਚੇ ਪਾਤਸ਼ਾਹ ਨੂੰ ਇਸ ਗੱਲ ਦਾ ਜਿਵੇਂ ਪਹਿਲਾਂ ਹੀ ਪਤਾ ਸੀ, ਇਲਮ ਸੀ, ਮਾਲਕ ਨੇ ਜਦੋਂ ਆਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪੈਂਦਾ ਏ, ਘੇਰਾ ਪੈਣ ਤੋਂ ਪਹਿਲਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਸ ਨਗਰ ਦੇ ਵਾਸੀਆਂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਭਾਈ ਜਿਨ੍ਹਾਂ ਦੇ ਪਰਿਵਾਰ ਨੇ ਉਹ ਆਪਣੇ ਪਰਿਵਾਰ ਲੈ ਕਰਕੇ ਤੇ ਆਨੰਦਪੁਰ ਸਾਹਿਬ ਛੱਡ ਦਿਓ, ਇਸ ਨੂੰ ਤਿਆਗ ਦਿਓ। ਮਾਲਕ ਦਾ ਹੁਕਮ ਮੰਨਿਆ। ਬੜੇ ਗੁਰੂ ਪਿਆਰੇ ਜਿਹੜੇ ਮਹਾਰਾਜ ਜੀ ਦੇ ਨਾਲ ਰਹਿ ਕੇ ਉਹ ਜੰਗ ਕਰਨਾ ਚਾਹੁੰਦੇ ਸੀ, ਰਹਿਣਾ ਚਾਹੁੰਦੇ ਸੀ, ਪਰ ਸੱਚੇ ਪਾਤਸ਼ਾਹ ਵੇਖੋ ਕਹਿਣ ਲੱਗੇ ਕਿ ਨਹੀਂ, ਤੁਸੀਂ ਪਰਿਵਾਰਾਂ ਵਾਲੇ ਹੋ, ਆਪਣੇ ਪਰਿਵਾਰ ਲੈ ਕੇ ਤੇ ਭਾਈ ਚਲੇ ਜਾਓ। ਪਰ ਕਲਗੀਧਰ ਪਿਤਾ ਮਹਾਰਾਜ ਜੀ ਨੇ ਆਪਣਾ ਪਰਿਵਾਰ ਨਹੀਂ ਭੇਜਿਆ, ਆਪਣਾ ਪਰਿਵਾਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਨਾਲ ਰੱਖਿਆ ਏ। ਕਹਿੰਦੇ ਨੇ ਕਿ ਉਸ ਨਗਰ ਦੇ ਵਿੱਚ ਹੀ ਰਹਿਣ ਵਾਲੀ ਇੱਕ ਬੀਬੀ ਜਿਸ ਦਾ ਨਾਮ ਭਿੱਖਾਂ ਕਰਕੇ ਆਉਂਦਾ ਏ, ਉਹ ਕਹਿੰਦੀ ਕਿ ਮਹਾਰਾਜ ਮੈਂ ਨਹੀਂ ਜਾਣਾ ਛੱਡ ਕੇ। ਸੱਚੇ ਪਾਤਸ਼ਾਹ ਜੀ ਦੇ ਕੋਲ ਆਉਂਦੀ ਹੈ। ਮਹਾਰਾਜ ਕਹਿੰਦੇ ਪਰਿਵਾਰ ਹੈ, ਸਾਰਾ ਕੁਝ ਹੀ ਹੈ, ਭਾਈ ਲੈ ਕੇ ਚਲੇ ਜਾਓ। ਅੱਗੋਂ ਕਹਿਣ ਲੱਗੀ ਕਿ ਕਲਗੀਆਂ ਵਾਲਿਆ ਪਿਤਾ ਜੀ, ਮੇਰਾ ਪਰਿਵਾਰ ਤੁਸੀਂ ਹੋ, ਮੇਰਾ ਸਾਰਾ ਹੀ ਕੁਝ ਤੁਸੀਂ ਹੋ। ਜਿਸ ਬੀਬੀ ਦਾ ਨਾਮ ਆਪਾਂ ਜੰਗ ਦੇ ਵਿੱਚ ਪੜ੍ਹਦੇ ਹਾਂ ਸਭ ਤੋਂ ਪਹਿਲਾਂ, ਅੱਜ ਕਈ ਵਾਰੀ ਉਸ ਬੀਬੀ ਦਾ ਨਾਮ ਕਈਆਂ ਨੂੰ ਪਤਾ ਵੀ ਨਹੀਂ ਹੈ, ਕਿਉਂਕਿ ਉਹ ਵੀ ਸਭ ਤੋਂ ਪਹਿਲਾਂ ਜਦੋਂ ਜੰਗ ਹੋਣੀ ਹੈ, ਜਦੋਂ ਮਹਾਰਾਜ ਜੀ ਨੇ ਕਿਲ੍ਹਾ ਛੱਡਣਾ ਹੈ, ਉਸ ਦੇ ਵਿੱਚ ਉਸ ਬੀਬੀ ਨੇ ਵੀ ਸ਼ਹੀਦੀਆਂ ਪਾਈਆਂ। ਮਹਾਰਾਜ ਕਹਿੰਦੇ ਠੀਕ ਆ ਭਾਈ, ਤੁਹਾਡੀ ਜਿਵੇਂ ਇੱਛਾ ਹੈ। ਕੁਝ ਕੁ ਸਿੰਘ ਮਹਾਰਾਜ ਜੀ ਦੇ ਨਾਲ ਫਿਰ ਕਿਲ੍ਹੇ ਦੇ ਵਿੱਚ ਰਹੇ, ਜਿਨ੍ਹਾਂ ਦੀ ਗਿਣਤੀ ਆਪਾਂ 500 ਵੀ ਤੱਕਦੇ ਹਾਂ, ਉਸ ਤੋਂ ਵਧੇਰੇ ਵੀ ਤੱਕਦੇ ਹਾਂ, ਕਈਆਂ ਜਗ੍ਹਾ ਤੇ ਲਿਖਿਆ ਮਿਲਦਾ ਹੈ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜਿਸ ਦਿਨ ਕਿਲ੍ਹਾ ਛੱਡਿਆ, ਕਲਗੀਧਰ ਪਿਤਾ ਮਹਾਰਾਜ ਆਨੰਦਪੁਰ ਸਾਹਿਬ ਨਗਰ ਦੇ ਵਿੱਚ ਅੱਜ ਪੈਦਲ ਚੱਲ ਰਹੇ ਨੇ। ਆਨੰਦਗੜ੍ਹ ਦੇ ਕਿਲ੍ਹੇ ਤੋਂ ਸੱਚੇ ਪਾਤਸ਼ਾਹ ਚੱਲਦੇ ਚੱਲਦੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਉਹਨਾਂ ਦੇ ਸਥਾਨ ਤੇ ਆਉਂਦੇ ਨੇ, ਜਿਸ ਜਗ੍ਹਾ ਤੇ ਪਿਤਾ ਗੁਰਦੇਵ ਦਾ ਸੀਸ ਦਾ ਸੰਸਕਾਰ ਕੀਤਾ। ਮਹਾਰਾਜ ਜੀ ਨੇ ਆਪਣੇ ਹੱਥੀਂ ਉਹ ਜਗ੍ਹਾ ਬਣਵਾਉਣੀ ਕੀਤੀ। ਸੱਚੇ ਪਾਤਸ਼ਾਹ ਉੱਥੇ ਆ ਕੇ ਜਿੱਥੇ ਮਹਾਰਾਜ ਜੀ ਸਿਰ ਨਵਾਇਆ, ਮੱਥਾ ਟੇਕਦੇ ਨੇ, ਨਾਲ ਹੀ ਫਿਰ ਸਿੰਘਾਂ ਨੂੰ ਧੀਮੀ ਆਵਾਜ਼ ਦੇ ਵਿੱਚ ਮਾਲਕ ਕਹਿੰਦੇ ਕਿ ਆਪਾਂ ਅਰਦਾਸ ਬੇਨਤੀ ਜੋਦੜੀ ਕਰਕੇ ਆਗਿਆ ਲੈ ਲਈਏ ਆਨੰਦਪੁਰ ਸਾਹਿਬ ਛੱਡਣ ਦੀ। ਉੱਥੇ ਕਹਿੰਦੇ ਨੇ ਕਿ ਸਤਿਗੁਰੂ ਜੀ ਨੇ 3 ਪਰਿਕਰਮਾ ਵੀ ਕੀਤੀਆਂ ਉਸ ਸਥਾਨ ਦੀਆਂ, ਅਰਦਾਸ ਬੇਨਤੀ ਕੀਤੀ। ਆਨੰਦਪੁਰ ਸਾਹਿਬ ਦਾ ਉਹ ਕਿਲ੍ਹਾ, ਉਹ ਸ਼ਹਿਰ ਮਾਲਕ ਤੱਕਦੇ ਨੇ ਇਹਨਾਂ ਰਾਹਾਂ ਨੂੰ, ਜਿਸ ਜਗ੍ਹਾ ਤੇ ਬਾਲਪਨ ਉਮਰ ਦੇ ਵਿੱਚ ਹੀ ਆਏ, ਇੰਨਾ ਸਮਾਂ ਪਿਤਾ ਗੁਰਦੇਵ ਦੇ ਸਥਾਨ ਤੇ ਰੋਜ਼ ਆਉਣਾ, ਨਿੱਤ ਹੀ ਆ ਕੇ ਉਹਦੇ ਦਰਸ਼ਨ ਕਰਨੇ, ਤੇ ਅੱਜ ਉਹੀ ਆਨੰਦਪੁਰ ਸਾਹਿਬ ਛੱਡ ਕੇ ਜਾਣਾ ਹੈ। ਪਤਾ ਹੈ ਕਿ ਫਿਰ ਕਦੀ ਵਾਪਸ ਨਹੀਂ ਆਉਣਾ ਸਰੀਰਕ ਤੌਰ ਤੇ।
ਜਿੱਥੇ ਬਾਬਾ ਅਜੀਤ ਸਿੰਘ ਜੀ ਉਹ ਵੀ ਤੱਕਦੇ ਨੇ, ਜਦੋਂ ਪਿੱਛਾ ਭੌਂ ਭੌਂ ਕੇ ਦੇਖਦੇ ਨੇ ਉਹਨਾਂ ਗਲੀਆਂ ਨੂੰ। ਸਿੰਘ ਪੁੱਛਦੇ ਨੇ ਬਾਬਾ ਅਜੀਤ ਸਿੰਘ ਜੀ ਨੂੰ ਤੇ ਚੁੱਪ ਹੋ ਜਾਂਦੇ ਨੇ। ਧੀਮੀ ਆਵਾਜ਼ ਦੇ ਵਿੱਚ ਕਹਿੰਦੇ ਨੇ ਕਿ ਇਹਨਾਂ ਗਲੀਆਂ ਦੇ ਵਿੱਚ ਵੱਡੇ ਹੋਏ, ਖੇਡੇ, ਪਲੇ, 17 ਸਾਲ ਇੱਥੇ ਬਤੀਤ ਕੀਤੇ ਨੇ। ਕਲਗੀਧਰ ਪਿਤਾ ਮਹਾਰਾਜ ਜੀ ਉੱਥੋਂ ਫਿਰ ਹੌਲੀ ਹੌਲੀ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ ਆ ਜਾਂਦੇ ਨੇ। ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ ਆ ਕਰਕੇ ਮਹਾਰਾਜ ਜੀ ਨੇ ਜਿੱਥੇ ਵੱਡੀਆਂ ਵੱਡੀਆਂ ਤੋਪਾਂ, ਜਿਹਦੇ ਵਿੱਚ ਬਾਘਣ, ਬਿੱਜ ਘੋਖ ਇਤਿਆਦਿ ਨਾਮ ਆਉਂਦਾ ਏ, ਉਹਨਾਂ ਤੋਪਾਂ ਨੂੰ ਪਾਣੀ ਦੀ ਭੇਟ, ਦਰਿਆ ਦੀ ਭੇਟ ਕਰਤਾ। ਜਿੱਥੇ ਵਧੀਆ ਸ਼ਮਿਆਨੇ, ਚੰਦੋਏ, ਹੀਰਿਆਂ ਜੜਤ ਚਾਨਣੀਆਂ ਇਤਿਆਦਿਕ ਕਈ ਕੁਝ ਜਿਹੜਾ ਸਮਾਨ ਸੀ ਜਿਹੜਾ ਅਗਨ ਭੇਂਟ ਕਰ ਦਿੱਤਾ। ਪਿੱਛੋਂ ਦੁਸ਼ਮਣਾਂ ਦੇ ਕੋਈ ਐਸੀਆਂ ਵਸਤੂਆਂ ਕੋਈ ਹੱਥ ਨਾ ਆਉਣ, ਪਰ ਕੇਵਲ ਨਾਲ ਲੋੜੀਂਦਾ ਸਮਾਨ ਹੀ ਲਿਆ, ਜਿਹਦੇ ਵਿੱਚ ਜਦੋਂ ਰਣਜੀਤ ਨਗਾਰੇ ਦੀ ਗੱਲ ਕਰਦੇ ਹਾਂ, ਉਸ ਨੂੰ ਵੀ ਕਹਿੰਦੇ ਮਾਲਕ ਨੇ ਪਾਣੀ ਦੀ ਭੇਟ ਕਰ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿਹੜਾ ਅੰਦਰ ਅਸਲਾ ਪਿਆ ਹੈ, ਕੁਝ ਹਥਿਆਰ ਪਏ ਨੇ, ਉਹ ਆਪਣੇ ਸਿੰਘਾਂ ਦੇ ਵਿੱਚ ਤਕਸੀਮ ਕੀਤੇ ਨੇ। ਜਥੇ ਬਣਾਏ ਬਾਬਾ ਬਚਿੱਤਰ ਸਿੰਘ ਜੀ ਨੇ, ਭਾਈ ਉਦੇ ਸਿੰਘ ਜੀ ਨੇ, ਬਾਬਾ ਜੀਵਨ ਸਿੰਘ ਜੀ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪੰਜ ਪਿਆਰੇ, ਪੰਜ ਮੁਕਤੇ ਨੇ। ਮਾਤਾਵਾਂ ਦਾ ਜਥਾ ਇੱਕ ਵੱਖਰਾ ਬਣਾਇਆ ਏ। ਮਾਤਾ ਗੁਜਰ ਕੌਰ ਜੀ ਨੇ, ਨਾਲ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਨੇ। ਬਾਬਾ ਅਜੀਤ ਸਿੰਘ ਜੀ ਜਿਨ੍ਹਾਂ ਦਾ ਜਥਾ ਸਭ ਤੋਂ ਪਿੱਛੇ ਹੈ। ਸੱਚੇ ਪਾਤਸ਼ਾਹ ਨੇ 6 ਪੋਹ ਦੀ ਅੱਧੀ ਰਾਤ ਨੂੰ ਕਿਣਮਿਣ ਹੋ ਰਹੀ ਹੈ, ਬੂੰਦਾਬਾਂਦੀ ਹੋ ਰਹੀ ਹੈ। ਦੁਸ਼ਮਣ ਨੂੰ ਪਤਾ ਤੇ ਲੱਗ ਗਿਆ ਹੈ ਕਿ ਮਹਾਰਾਜ ਕਿਲ੍ਹਾ ਛੱਡ ਕੇ ਜਾ ਰਹੇ ਨੇ, ਪਰ ਹਮਲਾ ਉਹਨਾਂ ਨੇ ਤਾਂ ਨਹੀਂ ਕੀਤਾ ਕਿ ਕਿਲ੍ਹੇ ਤੋਂ ਦੂਰੀ ਤੇ ਚਲੇ ਜਾਣ, ਫਿਰ ਇਹਨਾਂ ਤੇ ਹਮਲਾ ਕਰਾਂਗੇ ਤਾਂ ਜੋ ਵਾਪਸ ਪਰਤ ਕੇ ਕਿਲ੍ਹੇ ਦੇ ਵਿੱਚ ਨਾ ਆ ਜਾਣ। ਇਸ ਗੱਲ ਦਾ ਵੀ ਉਹਨਾਂ ਨੂੰ ਡਰ ਸੀ, ਭੈ ਸੀ ਕਿ ਜੇ ਹੁਣ ਇਸ ਤਰ੍ਹਾਂ ਹੋਇਆ ਤੇ ਫਿਰ ਉਸ ਤੋਂ ਬਾਅਦ ਸਾਡੇ ਉੱਪਰ ਕਿਸੇ ਨੇ ਯਕੀਨ ਨਹੀਂ ਕਰਨਾ। ਕੀਰਤਪੁਰ ਸਾਹਿਬ ਵਾਲੀ ਸਾਈਡ ਜੋ ਵਿਹਲੀ ਕੀਤੀ ਸੀ ਉਹਨਾਂ ਨੇ, ਉਧਰਲੇ ਰਸਤੇ ਜਦੋਂ ਮਹਾਰਾਜ ਜੀ ਦਾ ਵਹੀਰ ਕੂਚ ਕਰਨ ਲੱਗਾ, ਮਾਤਾਵਾਂ ਦਾ ਜਥਾ ਜੋ ਪਹਿਲਾਂ ਭੇਜਿਆ ਗਿਆ ਸੀ, ਚਲਦਾ ਚਲਦਾ ਕਾਫੀ ਦੂਰ ਚਲੇ ਗਿਆ ਏ। ਮਹਾਰਾਜ ਵੀ ਅੱਧੀ ਰਾਤ ਦੇ ਪਹਿਲੇ ਪਹਿਰ ਆਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਸਤਿਗੁਰੂ ਸੱਚੇ ਪਾਤਸ਼ਾਹ ਚੱਲ ਪਏ ਨੇ ਕਲਗੀਆਂ ਵਾਲੇ ਪਿਤਾ। ਹੁਣ ਚਲਦੇ ਚਲਦੇ ਉਹ ਸ਼ਾਹੀ ਟਿੱਬੀ ਦੇ ਕੋਲ ਜਦੋਂ ਆਏ, ਕੀਰਤਪੁਰ ਸਾਹਿਬ ਵਾਲਾ ਸਥਾਨ। ਇੰਨੇ ਚਿਰ ਨੂੰ ਕੀ ਹੁੰਦਾ ਹੈ ਕਿ ਪਿੱਛੋਂ ਫੜ ਲਓ, ਫੜ ਲਓ ਨਾਅਰੇ ਲੱਗਦੇ ਆ ਰਹੇ ਨੇ ਕਿ ਫੜ ਲਓ, ਪਕੜ ਲਓ, ਮਾਰ ਲਓ ਇਹਨਾਂ ਨੂੰ, ਕੋਈ ਬਚ ਕੇ ਨਾ ਜਾਵੇ, ਜਾ ਅਲੀ, ਜਾ ਅਲੀ, ਬੜੀ ਤਰ੍ਹਾਂ ਦੇ ਨਾਅਰੇ ਲਾਉਂਦੇ ਪਿੱਛੋਂ ਆਉਂਦੇ ਨੇ। ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਪਤਾ ਲੱਗਦਾ ਏ ਕਿ ਭਾਈ ਇਹ ਬੇਈਮਾਨ ਹੋ ਗਏ ਨੇ, ਇਹ ਆਪਣੀਆਂ ਜਿਹੜੀਆਂ ਇਹਨਾਂ ਨੇ ਕਸਮਾਂ ਖਾਧੀਆਂ ਉਹ ਤੋਂ ਮੁੱਕਰ ਗਏ, ਜਿਸ ਨੂੰ ਮਹਾਰਾਜ ਜੀ ਨੇ ਜ਼ਫਰਨਾਮੇ ਦੇ ਵਿੱਚ ਵੀ ਔਰੰਗਜ਼ੇਬ ਨੂੰ ਲਿਖਿਆ ਏ ਕਿ ਮੈਂ ਤਾਂ ਕੁਰਾਨ ਸ਼ਰੀਫ ਨੂੰ ਤੁਹਾਡਾ ਧਾਰਮਿਕ ਗ੍ਰੰਥ ਤੇ ਉਹ ਪਰਮੇਸ਼ਰ ਦਾ ਨਾਮ ਸਮਝ ਕਰਕੇ ਤੁਹਾਡੇ ਉੱਪਰ ਯਕੀਨ ਕੀਤਾ, ਪਰ ਤੁਸੀਂ ਇਹਦੇ ਉੱਪਰ ਪੂਰੇ ਨਹੀਂ ਉਤਰੇ। ਤੁਸੀਂ ਆਪਣੇ ਧਾਰਮਿਕ ਗ੍ਰੰਥ ਦੀਆਂ ਸਹੁੰਆਂ ਖਾ ਕੇ, ਕਸਮਾਂ ਖਾ ਕੇ ਤੁਸੀਂ ਫੇਰ ਮੁੱਕਰ ਗਏ। ਖੈਰ, ਸਭ ਤੋਂ ਪਿੱਛੇ ਜਥਾ ਹੈ ਬਾਬਾ ਅਜੀਤ ਸਿੰਘ ਜੀ ਦਾ। ਜਦੋਂ ਪਿੱਛੋਂ ਜ਼ਾਲਮ ਚੜ੍ਹ ਕੇ ਆ ਰਹੇ ਨੇ, ਹੁਣ ਇਸ ਜਗ੍ਹਾ ਤੇ ਉਹ ਬੀਬੀ ਭਿੱਖਾਂ ਉਹ ਵੀ ਸ਼ਹੀਦੀਆਂ ਪਾਉਂਦੀ ਏ। ਬਾਬਾ ਅਜੀਤ ਸਿੰਘ ਜੀ ਨਾਲ ਜੂਝਦੇ ਨੇ, ਡਟਦੇ ਨੇ, ਮੁਕਾਬਲਾ ਕਰਦੇ ਨੇ। ਕਈਆਂ ਜਗ੍ਹਾ ਤੇ ਲਿਖਿਆ ਹੈ ਕਿ ਇੱਥੇ ਗੁਰੂ ਪਾਤਸ਼ਾਹ ਮਹਾਰਾਜ ਜੀ ਜਿੱਥੇ ਹੋਰ ਸਿੰਘਾਂ ਨੂੰ ਭੇਜਦੇ, ਜਦੋਂ ਘੇਰਾ ਕਾਫੀ ਪੈ ਜਾਂਦਾ ਏ, ਸਿੰਘ ਬਾਬਾ ਅਜੀਤ ਸਿੰਘ ਜੀ ਦੇ ਘੇਰੇ ਘੇਰੇ ਕਹਿੰਦੇ ਬਹੁਤ ਹੁੰਦੇ ਨੇ। ਇਸ ਜਗ੍ਹਾ ਤੇ ਬਾਬਾ ਜੀਵਨ ਸਿੰਘ ਜੀ ਆਉਂਦੇ ਨੇ। ਕਹਿੰਦੇ ਘੋੜੇ ਦੀ ਇੰਨੀ ਸਪੀਡ ਦੇ ਨਾਲ ਘੋੜੇ ਦੇ ਉੱਪਰ ਸਵਾਰ ਹੋ ਕੇ ਆਏ, ਜਿਹੜੇ ਦੋ ਦੋ ਹੱਥਾਂ ਦੇ ਨਾਲ ਬੰਦੂਕਾਂ ਚਲਾਉਂਦੇ ਸੀ। ਕਹਿੰਦੇ ਇੰਨਾ ਚਿਰ ਉਹਨਾਂ ਨੇ ਗਹਿ ਗੱਚ ਉੱਥੇ ਜੰਗ ਕੀਤਾ, ਲਗਭਗ 4 ਘੰਟੇ ਲਗਾਤਾਰ ਕਹਿੰਦੇ ਨੇ ਉਸ ਜਗ੍ਹਾ ਤੇ ਜੰਗ ਕਰਦੇ ਰਹੇ। ਸੋਚਣ ਵਾਲੀ ਗੱਲ ਹੈ, ਇੰਨਾ ਲੰਬਾ ਸਮਾਂ ਜੰਗ ਕਰਨਾ। ਕਈ ਵਿਦਵਾਨ ਸੱਜਣ ਕਹਿੰਦੇ ਨੇ ਕਿ ਬਾਬਾ ਜੈਤਾ ਜੀ ਭਾਵ ਭਾਈ ਜੀਵਨ ਸਿੰਘ ਜੀ ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਜਦੋਂ ਉੱਥੇ ਜੰਗ ਹੁੰਦਾ ਉੱਥੇ ਸ਼ਹੀਦ ਹੁੰਦੇ ਨੇ। ਇਸੇ ਜਗ੍ਹਾ ਤੇ ਹੀ ਭਾਈ ਉਦੇ ਸਿੰਘ ਜੀ, ਉਹਨਾਂ ਦੇ ਨਾਲ ਵੀ 50 ਸਿੰਘਾਂ ਦਾ ਜਥਾ ਏ। ਗੁਰੂ ਕੇ ਪਿਆਰੇ ਇਸ ਜਗ੍ਹਾ ਤੇ ਜਾਨਾਂ ਹੂਲ ਕੇ ਲੜਦੇ ਨੇ, ਕਿਉਂਕਿ ਜਦੋਂ ਸਰਸਾ ਨਦੀ ਦਾ ਉਹ ਕਿਨਾਰਾ ਏ, ਮਹਾਰਾਜ ਉਸ ਜਗ੍ਹਾ ਤੇ ਪਹੁੰਚਦੇ ਨੇ, ਵਹੀਰ ਚੱਲਦਾ ਚੱਲਦਾ ਤੁਰਿਆ ਜਾਂਦਾ ਏ। ਉਸ ਜਗ੍ਹਾ ਤੇ ਅੰਮ੍ਰਿਤ ਵੇਲਾ ਹੁੰਦਾ, ਕਲਗੀਆਂ ਵਾਲੇ ਨੇ ਉਸ ਜਗ੍ਹਾ ਤੇ ਅੰਮ੍ਰਿਤ ਵੇਲੇ ਦੀ ਸੰਭਾਲ ਕੀਤੀ। ਵੇਖ ਲਓ ਮਹਾਰਾਜ ਸਾਨੂੰ ਜਿੱਥੇ ਅੰਮ੍ਰਿਤ ਵੇਲੇ ਦੀ ਤਾਕੀਦ ਕਰਦੇ ਨੇ ਕਿ ਭਾਈ ਅੰਮ੍ਰਿਤ ਵੇਲਾ ਤਕੜਾਈ ਦੇ ਨਾਲ ਸਾਂਭਣਾ ਹੈ, ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪ ਕੀਰਤਨ ਕੀਤਾ। ਬੜਾ ਸੋਹਣਾ ਕਹਿੰਦੇ ਮਹਾਰਾਜ ਦਿਲਰੁਬਾ ਵਜਾਉਂਦੇ, ਗੁਰਬਾਣੀ ਕੀਰਤਨ ਕਰਦੇ। ਸੱਚੇ ਪਾਤਸ਼ਾਹ ਜੀ ਨੇ ਉਸ ਜਗ੍ਹਾ ਤੇ ਆਸਾ ਕੀ ਵਾਰ ਦਾ ਕੀਰਤਨ ਕਰਵਾਇਆ, ਆਪ ਸਰਵਣ ਕੀਤਾ ਹੈ, ਸੰਗਤਾਂ ਨੇ ਸਰਵਣ ਕੀਤਾ। ਇੱਧਰ ਗੁਰੂ ਕੇ ਪਿਆਰੇ ਆਪਣੀਆਂ ਹਿੱਕਾਂ ਡਾਹ ਕੇ ਜੂਝ ਕੇ ਲੜਦੇ ਪਏ ਨੇ।
ਓਨੇ ਚਿਰ ਨੂੰ ਸੰਪੂਰਨਤਾ ਹੁੰਦੀ ਏ। ਫੌਜਾਂ ਚੜ੍ਹ ਕੇ ਆਉਂਦੀਆਂ, ਮਹਾਰਾਜ ਵੇਖਦੇ ਨੇ ਸਮੇਂ ਦੀ ਨਜ਼ਾਕਤ ਨੂੰ ਔਰ ਕਹਿੰਦੇ ਸਰਸਾ ਨਦੀ ਦੇ ਵਿੱਚ ਜਿੱਥੇ ਸਿੰਘ ਆਪਣੇ ਘੋੜੇ ਠੇਲ ਦਿੰਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਨਾਲ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਭਾਈ ਮਨੀ ਸਿੰਘ ਜੀ, ਉਹਨਾਂ ਦੇ ਨਾਲ ਮਾਤਾਵਾਂ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ ਉਹ ਨੇ। ਇੱਕ ਪਾਸੇ ਮਾਤਾ ਗੁਜਰ ਕੌਰ ਜੀ, ਮਾਤਾ ਗੁਜਰੀ ਜੀ, ਨਾਲ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹ ਜੋ ਕੰਢੇ ਕੰਢੇ ਹੁੰਦੇ ਹੋਏ ਉਹ ਇੱਕ ਪਾਸੇ ਚਲੇ ਗਏ। ਗੁਰੂ ਪਾਤਸ਼ਾਹ ਮਹਾਰਾਜ ਜੀ ਇੱਕ ਪਾਸੇ ਚਲੇ ਜਾਂਦੇ ਨੇ। ਇਹ ਰਾਤ ਕਿਸ ਤਰ੍ਹਾਂ ਬਤੀਤ ਹੁੰਦੀ ਹੈ? ਮਹਾਰਾਜ ਜਿੱਥੇ ਸਰਸਾ ਨੂੰ ਪਾਰ ਕਰਕੇ ਮਲਕ ਰੰਗੜਾ ਪਿੰਡ, ਇਥੋਂ ਦੇ ਰੰਗੜ ਵੀ ਮਹਾਰਾਜ ਜੀ ਦੇ ਖਿਲਾਫ ਹੋਏ ਨੇ, ਉਹ ਵੀ ਇੱਥੇ ਜੰਗ ਕਰਦੇ ਨੇ। ਸਿੰਘ ਗੁਰੂ ਕੇ ਪਿਆਰੇ ਡਟ ਕੇ ਲੜਦੇ ਨੇ, ਇਹਨਾਂ ਨੂੰ ਭਾਜੜਾਂ ਪਾ ਦਿੰਦੇ ਨੇ, ਇਹਨਾਂ ਦੇ ਆਹੂ ਲਾਹ ਦਿੰਦੇ ਨੇ, ਸਿਰ ਖੋਲ੍ਹ ਦਿੰਦੇ ਨੇ ਇਹਨਾਂ ਦੇ। ਇੱਥੋਂ ਲੜਦਿਆਂ ਲੜਦਿਆਂ ਹੀ ਅੱਗੇ ਮਹਾਰਾਜ ਜਦੋਂ ਆਪਾਂ ਦੇਖਦੇ ਹਾਂ ਕੋਟਲਾ ਨਿਹੰਗ ਖਾਂ, ਉਹਦੇ ਗ੍ਰਹਿ ਵਿਖੇ ਮਹਾਰਾਜ ਪਹੁੰਚ ਜਾਂਦੇ ਆ। ਉਸ ਘਰ ਦੇ ਵਿੱਚ ਜਾ ਕੇ ਜਿੱਥੇ ਕੋਟਲਾ ਨਿਹੰਗ ਖਾਂ, ਹੁਣ ਉਹ ਬੜੀ ਸੇਵਾ ਕਰਦਾ ਹੈ ਮਹਾਰਾਜ ਜੀ ਦੀ, ਸੱਚੇ ਪਾਤਸ਼ਾਹ ਜੀ ਦੀ ਜਿਵੇਂ ਪਹਿਲਾਂ ਮਿਲ ਕੇ ਸੇਵਾ ਕੀਤੀ ਉਸਨੇ, ਉਸ ਤਰ੍ਹਾਂ ਹੀ ਹੁਣ ਕਰ ਰਿਹਾ ਏ। ਘਰ ਦੇ ਵਿੱਚ ਆਇਆ, ਇਹ ਨਹੀਂ ਕਿ ਔਖੇ ਸਮੇਂ ਦੇ ਵਿੱਚ ਅਸੀਂ ਸਾਥ ਛੱਡ ਦਈਏ। ਮਹਾਰਾਜ ਜੀ ਨੂੰ ਪੁੱਛਿਆ, ਮਹਾਰਾਜ ਨੇ ਸਾਰਾ ਹੀ ਬਿਰਤਾਂਤ ਦੱਸਿਆ ਕਿ ਭਾਈ ਇਸ ਤਰ੍ਹਾਂ ਆ, ਮੁਗਲ ਫੌਜਾਂ ਨੂੰ, ਪਹਾੜੀਆਂ ਨੂੰ, ਜਿੱਥੇ ਉਹਨੇ ਅਨੇਕਾਂ ਹੀ ਲਾਹਨਤਾਂ ਪਾਈਆਂ, ਇੰਨੇ ਨੂੰ ਕੀ ਹੁੰਦਾ ਏ, ਬਾਬਾ ਅਜੀਤ ਸਿੰਘ ਜੀ ਭਾਈ ਬਚਿੱਤਰ ਸਿੰਘ ਜੀ ਨੂੰ ਜ਼ਖਮੀ ਹਾਲਤ ਦੇ ਵਿੱਚ ਲੈ ਕਰਕੇ ਉਸ ਜਗ੍ਹਾ ਤੇ ਆ ਜਾਂਦੇ। ਸੱਚੇ ਪਾਤਸ਼ਾਹ ਜਿਸ ਪਲੰਘੇ ਤੇ ਬੈਠੇ, ਉਥੋਂ ਉੱਠ ਕਰਕੇ ਮਹਾਰਾਜ ਭਾਈ ਬਚਿੱਤਰ ਸਿੰਘ ਜੀ ਨੂੰ ਲਟਾ ਦਿੰਦੇ ਨੇ। ਉਹਦੀ ਹਾਲਤ ਨਾਜ਼ੁਕ ਜਾਣਦਿਆਂ ਮਹਾਰਾਜ ਕਹਿੰਦੇ, ਕੋਟਲਾ ਨਿਹੰਗ ਖਾਂ ਜੀ, ਇਸ ਦੀ ਤੁਸੀਂ ਸੇਵਾ ਕਰਨੀ, ਸਮਾਂ ਨਹੀਂ ਇਹ ਸਾਨੂੰ ਲੱਗਦਾ ਹੈ ਕਿ ਸਾਨੂੰ ਅੱਗੇ ਚੱਲਣਾ ਚਾਹੀਦਾ। ਸੱਚੇ ਪਾਤਸ਼ਾਹ ਉਥੋਂ ਅੱਗੇ ਚੱਲ ਜਾਂਦੇ ਨੇ। ਅੱਗੋਂ ਚੱਲਦੇ ਚੱਲਦੇ ਫਿਰ ਮਾਲਕ ਉਹ ਚਮਕੌਰ ਦੀ ਗੜ੍ਹੀ, ਜਿਹੜੀ ਕੱਚੀ ਗੜ੍ਹੀ ਸੀ ਪਰ ਕਾਫੀ ਉੱਚੀ ਜਗ੍ਹਾ ਤੇ ਬਣੀ, ਮਾਲਕ ਉੱਥੇ ਸੱਚੇ ਪਾਤਸ਼ਾਹ ਜਾ ਕੇ ਪਹੁੰਚਦੇ ਨੇ। ਇਧਰ ਪਿੱਛੇ ਭਾਈ ਬਚਿੱਤਰ ਸਿੰਘ ਦੀ, ਜਿੱਥੇ ਉਹਨਾਂ ਨੇ ਬੜੀ ਸੇਵਾ ਕੀਤੀ, ਜੇ ਵਜ਼ੀਰ ਖਾਨ ਨੂੰ ਪਤਾ ਲੱਗਦਾ ਏ, ਉਹ ਆਪਣੇ ਕਰਿੰਦੇ ਭੇਜਦਾ ਕਿ ਇਹਨਾਂ ਨੇ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਰਹਿਣ ਦੇ ਵਾਸਤੇ ਪਨਾਹ ਦਿੱਤੀ ਹੈ, ਜਗ੍ਹਾ ਦਿੱਤੀ ਹੈ।
ਆ ਕੇ ਤਲਾਸ਼ੀ ਕਰਵਾਉਂਦਾ ਏ। ਇੱਕ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਪਏ ਨੇ। ਜਦੋਂ ਉਹ ਕਮਰਾ ਖੋਲ੍ਹਣ ਲੱਗਦੇ ਨੇ, ਕੋਟਲਾ ਨਿਹੰਗ ਖਾਂ ਕਹਿੰਦਾ ਕਿ ਇਹਦੇ ਅੰਦਰ ਮੇਰੀ ਬੱਚੀ ਤੇ ਮੇਰਾ ਦਾਮਾਦ ਹੈ, ਉਹ ਵਿਸ਼ਰਾਮ ਕਰਦੇ ਪਏ ਨੇ, ਜੇ ਚਾਹੋ ਤੇ ਮੈਂ ਖੋਲ੍ਹ ਕੇ ਦਿਖਾ ਸਕਦਾ। ਪਰ ਕਹਿੰਦੇ ਉਹ ਸ਼ਰਮਿੰਦੇ ਹੋ ਜਾਂਦੇ ਨੇ, ਕਹਿੰਦੇ ਨਹੀਂ ਕੋਈ ਗੱਲ ਨਹੀਂ, ਅਸੀਂ ਚਲੇ ਜਾਂਦੇ ਹਾਂ ਖਾਨ ਸਾਹਿਬ। ਵੇਖੋ ਉਹ ਬੀਬੀ ਮੁਮਤਾਜ, ਉਹ ਜਦੋਂ ਇਹ ਬਚਨ ਆਪਣੇ ਪਿਤਾ ਦੇ ਸੁਣਦੀ ਹੈ ਤੇ ਭਾਈ ਬਚਿੱਤਰ ਸਿੰਘ ਜੀ ਦੇ ਪੈਰਾਂ ਦੇ ਉੱਪਰ ਆਪਣਾ ਸੀਸ ਰੱਖ ਦਿੰਦੀ ਹੈ, ਜਿਹੜੀ ਕਿ ਬੱਸੀ ਪਠਾਣਾ ਮੰਗੀ ਹੋਈ ਸੀ, ਪਹਿਲਾਂ ਮੰਗੇਤਰ ਸੀ ਉੱਥੋਂ ਦੀ, ਪਰ ਉਸ ਤੋਂ ਬਾਅਦ ਉਹਨੇ ਆਪਣਾ ਖਾਵੰਦ ਭਾਈ ਬਚਿੱਤਰ ਸਿੰਘ ਜੀ ਨੂੰ ਮੰਨਿਆ। 125 ਸਾਲ ਕਹਿੰਦੇ ਨੇ ਉਹ ਆਪਣੀ ਹਯਾਤੀ ਦੇ ਵਿੱਚ, ਉਮਰਾਂ ਦੇ ਵਿੱਚ ਰਹੀ, ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਨਾਮ ਜਪਦੀ ਰਹੀ। ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਮੁਮਤਾਜ ਸਾਹਿਬ ਆਪਾਂ ਦੇਖਦੇ ਹਾਂ ਜੋ ਉੱਥੇ ਬਣਿਆ ਹੈ, ਉਹਦੇ ਦਰਸ਼ਨ ਆਪ ਜੀ ਕਰ ਸਕਦੇ ਹੋ। ਮਹਾਰਾਜ ਇਸ ਤੋਂ ਅੱਗੇ ਫਿਰ ਗੜ੍ਹੀ ਦੇ ਵਿੱਚ ਚਲੇ ਜਾਂਦੇ ਨੇ। ਇਸ ਤਰ੍ਹਾਂ ਜਦੋਂ 6 ਪੋਹ ਦੀ ਰਾਤ ਇਹ ਕਹਿਰਾਂ ਦੀ ਗੁਜ਼ਰੀ, ਸਤਿਗੁਰੂ ਸੱਚੇ ਪਾਤਸ਼ਾਹ ਹੁਣ ਆਉਣ ਵਾਲਾ ਸਮਾਂ ਜਿਹੜਾ ਅਗਲਾ ਹੈ, ਚਮਕੌਰ ਦੀ ਗੜ੍ਹੀ ਦੇ ਵਿੱਚ ਕਿਸ ਤਰ੍ਹਾਂ ਜੰਗ ਹੋਣਾ ਹੈ, ਇਹ ਆਪਾਂ ਆਉਣ ਵਾਲਾ ਇਤਿਹਾਸ ਅਗਲੇ ਦੀਵਾਨਾਂ ਦੇ ਅੰਦਰ ਸਰਵਣ ਕਰਾਂਗੇ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।